ਸਤਨਾਮ ਸ੍ਰੀ ਵਾਹਿਗੁਰੂ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਤੋਪੈ ਸੁਆਮੀ, ਮਾਨਸ ਕੀ ਗਤ ਹੈ। ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਕਲ ਮੈਂ ਕਰਨ ਹਾਰ, ਨਿਰੰਕਾਰ ਕਲਾ ਧਾਰ। ਜਗਤ ਕੋ ਉਧਾਰਵੇ ਕੋ ਗੋਬਿੰਦ ਆਇਓ ਹੈ। ਅਸੁਰ ਸੰਘਾਰਵੇ ਕੋ ਦੁਰਜਨ ਕੇ ਮਾਰਵੇ ਕੋ ਸੰਕਟ ਨਿਵਾਰਵੇ ਕੋ ਖਾਲਸਾ ਬਨਾਇਓ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਭ ਨਿਸ਼ਚੈ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ
ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ ਕਹੋ
ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ
ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਕਹਾ ਪਇਓ ਜੋ ਤੋ ਲੋਚਨ ਮੂੰਦ ਕੈ।
ਕਹਾ ਪਇਓ ਜੋ ਤੋ ਲੋਚਨ ਮੂੰਦ ਕੈ।
ਭਇਓ ਜੋ ਤੋ ਲੋਚਨ ਮੂੰਦ ਕੈ। ਕਹਾ ਭਇਓ ਜੋ ਤੋ ਲੋਚਨ ਮੂੰਦ ਕੈ। ਬੈਠ ਰਹਿਓ
ਬਗ ਧਿਆਨ ਲਗਾਇਓ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਨਾਤ ਫਿਰਿਓ ਲੀਏ ਸਾਤ ਸਮੁੰਦਰਨ। ਨਾਤ
ਫਿਰਿਓ ਲੀਏ ਸਾਤ ਸਮੁੰਦਰਨ।
ਨਾਤ ਫਿਰਿਓ ਲੀਏ ਸਾਤ
ਸਮੁੰਦਰਨ।
ਨਾਤ
ਫਿਰਿਓ ਲੀਏ ਸਾਤ ਸਮੁੰਦਰਨ।
ਲੋਕ ਗਇਓ
ਪਰਲੋਕ ਗਵਾਇਓ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ ਕਹੋ
ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਬਾਸ ਕੀਓ ਬਿਖੇ ਆਨ ਸੋ ਬੈਠ ਕੇ।
ਬਾਸ ਕੀਓ ਬਿਖੇ ਆਨ ਸੋ ਬੈਠ ਕੇ।
ਬਾਸ
ਕੀਓ ਬਿਖੇ ਆਨ ਸੋ ਬੈਠ ਕੇ।
ਐਸੇ ਹੀ ਐਸੇ
ਸੋ ਬੈਸ ਬਤਾਇਓ। ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ ਕਹੋ
ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਕਾਹੂ ਲੈ ਪਾਹਨ ਪੂਜ ਧਰਿਓ ਸਿਰ।
ਕਾਹੂ ਲੈ ਪਾਹਨ ਪੂਜ ਧਰਿਓ ਸਿਰ।
ਕਾਹੂ
ਲੈ ਪਾਹਨ ਪੂਜ ਧਰਿਓ ਸਿਰ।
ਕਾਹੂ ਲੈ ਲਿੰਗ ਗਲੇ ਲਟਕਾਇਓ।
ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ
ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਕਾਹੂ ਲਖਿਓ ਹਰ
ਬਾਜੀ ਦਿਸਾ ਮੈਂ। ਕਾਹੂ ਲਖਿਓ ਹਰ ਬਾਜੀ ਦਿਸਾ ਮੈਂ।
ਕਾਹੂ ਲਖਿਓ ਹਰ
ਬਾਜੀ ਦਿਸਾ ਮੈਂ।
ਕਾਹੂ ਪਛਾਂ
ਸੀਸ ਨਿਵਾਇਓ। ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ।
ਸਾਚ ਕਹੋ
ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਕੋ ਬੁਤਾਨ ਕੋ ਪੂਜਤ ਹੈ ਪਸ।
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 ਕੋ ਮਿਰਤਾਨ ਕੋ ਪੂਜਨ ਆਇਓ।
ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ ਕਹੋ
ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਪੂਰ ਕਿਰਿਆ ਉਰ ਜਿਉ ਸਭੀ ਜਗ।
ਪੂਰ ਕਿਰਿਆ ਉਰ ਜਿਉ ਸਭੀ ਜਗ।
ਸ੍ਰੀ ਭਗਵਾਨ ਕੋ
ਭੇਦ ਨ ਪਾਇਓ। ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ Waheguru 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 ਜੀ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਰਮ ਪਵਿੱਤਰ ਗੋਦ ਵਿੱਚ ਬੈਠ ਕੇ ਮਾਲਕ ਜੀ ਦੇ ਬਖਸ਼ੇ ਹੋਏ ਸਮੇਂ ਤੇ ਸਵਾਸਾਂ ਦਾ ਲਾਹਾ ਲੈ ਰਹੇ ਹੋ। ਵਡਭਾਗੇ ਹਾਂ, ਕਈ ਦਿਨਾਂ ਤੋਂ ਆਪ ਜੀ ਨਿਤਾ ਪ੍ਰਤੀ ਸਤਸੰਗ ਦੀ ਹਾਜ਼ਰੀ ਭਰਦੇ ਹੋ ਤਾਂ ਕਿ ਕੋਈ ਉਦਮ ਹੋ ਸਕੇ, ਜੀਵਨ ਦੀ ਸਾਰ ਵਸਤੂ ਦਾ ਪਤਾ ਲੱਗ ਸਕੇ। ਕਲ ਮੈਂ ਕਰਨਹਾਰ ਨਿਰੰਕਾਰ ਕਲਾਤਾਰ, ਜਗਤ ਕੋ ਉਧਾਰਵੇ ਕੋ ਗੋਬਿੰਦ ਆਇਓ ਹੈ। ਕਲ ਯੁਗ ਵਿੱਚ ਨਿਰੰਕਾਰ ਰੂਪ ਜਗਤ ਦੇ ਉਧਾਰਨ ਲਈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ। ਅਸੁਰ ਸੰਘਾਰ ਵੇਖੋ, ਸੁਰ ਦੇਵਤਿਆਂ ਨੂੰ ਕਿਹਾ, ਅਸੁਰ ਦੈਂਤਾਂ ਨੂੰ ਕਿਹਾ। ਹੁੰਦਾ ਬੰਦਾ ਹੀ ਆ, ਕੋਈ ਐਸੀ ਨਹੀਂ ਵੀ ਜਿਹੜਾ ਅਸੁਰ ਆ ਉਹਦੀਆਂ ਚਾਰ ਲੱਤਾਂ ਹੁੰਦੀਆਂ। ਹੁੰਦਾ ਉਹ ਵੀ ਸਰੀਰ 'ਚ ਹੀ ਆ, ਬੰਦੇ ਦੇ ਰੂਪ ਵਿੱਚ, ਉਹਦੀਆਂ ਕਰਤੂਤਾਂ ਮਾੜੀਆਂ ਹੁੰਦੀਆਂ। ਕੀ ਕਹਿੰਦੇ ਨੇ ਪਾਤਸ਼ਾਹ? ਅਸੁਰ ਸੰਘਾਰ ਵੇਖੋ, ਦੁਰਜਨ ਕੇ ਮਾਰ ਵੇਖੋ, ਪਾਪੀਆਂ ਦੀਆਂ ਜੜ੍ਹਾਂ ਪੱਟਣ ਲਈ। ਸੰਕਟ ਨਿਵਾਰ ਵੇਖੋ, ਖਾਲਸਾ ਬਣਾਇਓ ਹੈ। ਪਾਤਸ਼ਾਹ ਜੀ ਨੇ ਮਹਾਨ ਬਖਸ਼ਿਸ਼ ਕੀਤੀ। 30 ਮਾਰਚ 1699 ਨੂੰ ਸੰਸਾਰ ਦਾ ਇੱਕ ਅਦਭੁਤ ਕ੍ਰਿਸ਼ਮਾ ਕੀਤਾ ਪਾਤਸ਼ਾਹ ਨੇ।
ਔਰ ਏਸ਼ੀਆ ਦਾ ਨਕਸ਼ਾ ਬਦਲ ਦਿੱਤਾ। ਕਿਰਪਾ ਕਰਕੇ ਸੁਣਨਾ ਜ਼ਰਾ। ਏਸ਼ੀਆ ਦਾ ਨਕਸ਼ਾ ਬਦਲ ਦਿੱਤਾ, ਨਹੀਂ ਤੇ ਜੋ ਤੁਸੀਂ ਦੇਖਦੇ ਹੋ ਰੰਗ ਬਰੰਗੇ ਕੱਪੜੇ, ਰੰਗ ਬਰੰਗੀਆਂ ਦਸਤਾਰਾਂ, ਇਸ ਦੀ ਜਗ੍ਹਾ ਕੁਝ ਹੋਰ ਹੀ ਹੁੰਦਾ। ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ, ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ। ਲੋਚਨ ਕਹਿੰਦੇ ਨੇ ਅੱਖਾਂ ਨੂੰ। ਕੀ ਦੇਖਦਾ ਅੱਖਾਂ ਬੰਦ ਕਰਕੇ? ਬੈਠ ਰਹੇ ਹੋ ਬਕ ਧਿਆਨ ਲਗਾਇਓ। ਬਕ ਕਹਿੰਦੇ ਨੇ ਬਗਲੇ ਨੂੰ। ਬਗਲਾ ਵੀ ਅੱਖਾਂ ਬੰਦ ਕਰਕੇ ਹੀ ਬੈਠਦਾ। ਸਮੁੰਦਰ ਤੇ ਕਹਿ ਲਈਏ, ਦਰਿਆ ਤੇ ਕਹਿ ਲਈਏ, ਸਰੋਵਰ ਤੇ ਕਹਿ ਲਈਏ, ਹੰਸ ਵੀ ਉੱਥੇ ਹੀ ਬੈਠਦੇ ਨੇ। ਰੰਗ ਵੀ ਦੋਨਾਂ ਦਾ ਹੀ ਚਿੱਟਾ ਹੁੰਦਾ, ਪਰ ਸੁਰਤੀ ਬਹੁਤ ਵੱਖਰੀ ਹੈ। ਸੁਰਤ ਬਹੁਤ ਵੱਖਰੀ ਹੈ। ਹੰਸ ਮੋਤੀ ਚੁਗਣ ਨੂੰ ਆਉਂਦੇ ਨੇ। ਗੱਲ ਪੰਛੀਆਂ ਦੀ ਨਹੀਂ ਕੀਤੀ ਪਾਤਸ਼ਾਹ ਨੇ। ਉਦਾਹਰਣ ਲਈ ਇਹਨੂੰ ਲਕਸ਼ ਗਿਆਨ ਕਹਿੰਦੀ ਬਾਣੀ। ਕਿਸੇ ਗੱਲ ਦਾ ਪ੍ਰਮਾਣ ਲੈ ਕੇ ਕਿਸੇ ਗੱਲ ਨੂੰ ਸਿੱਧ ਕਰ ਜਾਣਾ। ਉਸ ਨੂੰ ਬੈਠ ਰਹੇ ਹੋ ਬਕ ਧਿਆਨ ਲਗਾਇਓ। ਬੰਗਲੇ ਦੀ ਸੁਰਤ ਬਹੁਤ ਵਿਗੜੀ ਹੋਈ ਹੈ। ਇੱਕ ਲੱਤ ਤੇ ਭਾਰ ਖੜਾ ਦੇਖਿਆ, ਅਸੀਂ ਆਪ ਵੀ ਦੇਖਿਆ ਇਸ ਨੂੰ। ਆਮ ਸੋਚਦਾ ਵੀ ਇਹ ਭਗਤੀ ਕਰਦਾ ਇੱਕ ਲੱਤ ਤੇ ਖੜਾ ਹੋ ਕੇ। ਗੱਲ ਪਾਤਸ਼ਾਹ ਮਨਮੁਖ ਦੀ ਕਰਦੇ ਨੇ, ਕਹਿੰਦੇ ਬਗਲੇ ਵਰਗਾ ਹੁੰਦਾ। ਸਤਸੰਗ ਵਿੱਚ ਵੀ ਆ ਕੇ ਮਨਮੁਖ ਬੰਦਾ ਬਹਿ ਜਾਏ, ਉਹਦੀ ਸੁਰਤ ਬਗਲੇ ਵਰਗੀ ਹੁੰਦੀ ਹੈ। ਉਹਦੀ ਸੁਰਤ ਜਿਹੜੀ ਆ ਉਹ ਵਿਗੜੀ ਹੋਈ ਹੁੰਦੀ ਹੈ। ਜਿਵੇਂ ਬਗਲਾ ਇੱਕ ਲੱਤ ਦੇ ਭਾਰ ਖੜਾ ਹੋ ਕੇ ਮੱਛੀਆਂ ਫੜਨ ਦੀ ਤਾਕ ਵਿੱਚ ਹੁੰਦਾ, ਡੱਡੂ ਫੜਨ ਦੀ ਤਾਕ ਵਿੱਚ ਹੁੰਦਾ, ਕੀੜੇ ਖਾਂਦਾ, ਉੱਥੇ ਗੰਦਗੀ ਖਾਂਦਾ।
ਇਵੇਂ ਮਨਮੁਖ ਬੰਦਾ ਸਤਸੰਗ ਵਿੱਚ ਵੀ ਬੈਠ ਕੇ ਅੱਖਾਂ ਉਸ ਦੀਆਂ ਗੰਦੀਆਂ ਹੁੰਦੀਆਂ ਨੇ, ਕੰਨ ਗੰਦੇ ਹੁੰਦੇ ਨੇ, ਹੱਥ ਗੰਦੇ ਹੁੰਦੇ ਨੇ, ਪੈਰ ਗੰਦੇ ਹੁੰਦੇ ਨੇ, ਸੁਰਤ ਗੰਦੀ ਹੁੰਦੀ ਹੈ ਉਸ ਦੀ। ਪਾਤਸ਼ਾਹ ਜੀ ਪ੍ਰਮਾਣ ਲੈਂਦੇ ਨੇ ਇਸ ਦਾ, ਕਹਿੰਦੇ ਨੇ ਦੇਖ ਕਿਤੇ ਐਸੀ ਸੁਰਤ ਨਾ ਰੱਖ ਬੈਠਣਾ ਬਗਲੇ ਵਰਗੀ। ਸਾਧ ਸੰਗਤ ਵਿੱਚ ਆ ਕੇ ਨਾਮ ਰੂਪੀ ਮੋਤੀ ਚੁਗਣੇ ਹੁੰਦੇ ਨੇ। ਤੂੰ ਸਾਧ ਸੰਗਤ ਵਿੱਚ ਬੈਠ ਕੇ ਇੱਕ ਮਨ ਚਿੱਤ ਹੋ ਕੇ ਉਸ ਨੂੰ ਧਿਆਇਆ ਕਰ। ਕਾਹਦੇ ਲਈ ਜੀ? ਆ ਜਿੰਨੇ ਅਸੀਂ ਬੈਠੇ ਹਾਂ, ਸਾਡੀ ਇੱਕ ਇੱਛਾ ਹੈ ਕਿ ਸੁੱਖ ਮਿਲ ਜਾਏ। ਸੁੱਖ ਦੇ ਅਭਿਲਾਖੀ ਹਾਂ ਅਸੀਂ ਸਾਰੇ। ਸੁੱਖ ਅਗਰ ਮਿਲਣਾ ਹੈ ਤੇ ਜਿੱਥੇ ਅਸੀਂ ਬੈਠੇ ਹਾਂ ਇੱਥੋਂ ਮਿਲਣਾ ਹੈ। ਥੋੜੀ ਦੇਰ ਲਈ ਮਾਇਆ ਸੁੱਖ ਦੇ ਜਾਂਦੀ ਹੈ, ਥੋੜੀ ਦੇਰ ਲਈ ਧੀਆਂ ਪੁੱਤਰ ਸੁੱਖ ਦੇ ਜਾਂਦੇ ਨੇ, ਥੋੜੀ ਦੇਰ ਲਈ ਕਾਰਾਂ ਕੋਠੀਆਂ ਸੁੱਖ ਦੇ ਜਾਂਦੀਆਂ ਨੇ, ਥੋੜੀ ਦੇਰ ਲਈ, ਸਦਾ ਲਈ ਨਹੀਂ। ਪਰ ਜੇ ਸਦਾ ਲਈ ਸੁੱਖ ਲੈਣਾ, ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ। ਪਰਮਾਤਮਾ ਦੀ ਸ਼ਰਨ ਵਿੱਚ ਆ ਜਾ। ਕਿਵੇਂ ਆਉਣਾ? ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਕੋਟ ਪੈਂਡਾ ਸਤਿਗੁਰ ਆਗੇ ਹੋਏ ਲੇਤ ਹੈ। ਤੂੰ ਇੱਕ ਕਦਮ ਸਤਿਗੁਰ ਵਾਲੇ ਪਾਸੇ ਆ, ਉਹ ਲੱਖਾਂ ਕਦਮ ਤੇਰੇ ਵੱਲ ਨੂੰ ਆਉਣਗੇ। ਪਰ ਉਹ ਕਦਮ ਆ ਨਹੀਂ ਜਿਹੜਾ ਅਸੀਂ ਇੱਥੇ ਤੱਕ ਆਏ ਹਾਂ। ਉਹ ਸ਼ਰਧਾ ਦਾ ਕਦਮ ਹੈ, ਪ੍ਰੇਮ ਦਾ ਕਦਮ ਹੈ। ਤੇ ਮਾਲਿਕ ਕਹਿੰਦੇ ਸਾਚ ਕਹੋ ਸੁਨ ਲੇਹੋ ਸਭ। ਸੱਚ ਕਹਿ ਰਹੇ ਹਾਂ, ਧੰਨ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ। ਬਾਕੀ ਤਾਂ ਗੱਲ ਛੱਡ, ਪ੍ਰੇਮ ਨਾਲ ਪਰਮਾਤਮਾ ਮਿਲ ਜਾਂਦਾ, ਪਰ ਇਹ ਦੱਸ ਪ੍ਰੇਮ ਹੈ ਕਿੱਥੇ? ਪ੍ਰੇਮ ਕੇ ਕਾਨ ਲੱਗੇ ਤਨ ਭੀਤਰ। ਇੱਕ ਬਾਹਰ ਕੰਨ ਨੇ, ਇੱਕ ਅੰਦਰ ਕੰਨ ਨੇ। ਐਸੀ ਗੱਲ ਨਹੀਂ ਵੀ ਕਿਸੇ ਨੇ ਵੀ ਨਹੀਂ ਦੇਖੇ ਹੋਣਗੇ। ਗੁਰਮੁਖ ਸੱਜਣ, ਅਭਿਆਸੀ ਸੱਜਣ ਵਿੱਚ ਬੈਠੇ ਨੇ।
ਅੰਦਰ ਦੇ ਕੰਨਾਂ ਤੋਂ ਸੁਣ। ਕਿਵੇਂ ਸੁਣਨਾ ਸੀ? ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ। ਕਦੇ ਦੇਖਿਆ ਤੁਸੀਂ ਅੱਖਾਂ ਤੋਂ ਬਗੈਰ? ਪਰ ਪਾਤਸ਼ਾਹ ਜੀ ਕਹਿੰਦੇ ਨੇ ਬਾਣੀ ਵਿੱਚ, ਅੱਖਾਂ ਤੋਂ ਬਗੈਰ ਦੇਖਣਾ ਸ਼ੁਰੂ ਕਰ। ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ। ਅੱਜ ਤੱਕ ਤੂੰ ਕੰਨਾਂ ਨਾਲ ਸੁਣਿਆ, ਤੂੰ ਕੰਨਾਂ ਤੋਂ ਬਗੈਰ ਸੁਣ ਕੇ ਦੇਖ। ਪੈਰਾਂ ਬਾਝੋਂ ਚੱਲਣਾ, ਅੱਜ ਤੱਕ ਪੈਰਾਂ ਨਾਲ ਹੀ ਚੱਲੇ ਹਾਂ ਅਸੀਂ। ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ। ਅੱਜ ਤੱਕ ਜੋ ਵੀ ਕੀਤਾ ਹੱਥਾਂ ਨਾਲ ਕੀਤਾ, ਪਾਤਸ਼ਾਹ ਕਹਿੰਦੇ ਬਗੈਰ ਹੱਥਾਂ ਤੋਂ ਕਰਕੇ ਦੇਖ। ਜੀਭਾ ਬਾਝੋਂ ਬੋਲਣਾ, ਰਸਨਾ ਤੋਂ ਬਗੈਰ ਬੋਲਣਾ ਸਿੱਖ। ਬਿਨ ਜੀਭਾ ਜੋ ਜਪੇ ਹੀ ਆਏ, ਸੋ ਰਸ ਸੋਈ ਜਾਣੇ ਜੀਉ। ਵਿਰਲਿਆਂ ਨੂੰ ਹੀ ਪਤਾ ਹੈ ਜੀਭ ਤੋਂ ਬਗੈਰ, ਰਸਨਾ ਤੋਂ ਬਗੈਰ ਬੋਲਣਾ। ਜੀਭਾ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਨਾਨਕ ਹੁਕਮ ਪਛਾਣ ਕੇ ਤੇ ਖਸਮੇ ਮਿਲਣਾ। ਇਹ ਪਾਤਸ਼ਾਹ ਕਹਿੰਦੇ ਨੇ, ਜੇ ਉਸ ਖਸਮ ਨੂੰ ਮਿਲਣਾ ਤੇ ਇਹ ਇੱਕ ਢੰਗ ਹੈ। ਤੁਸੀਂ ਦੇਖਿਆ ਕਦੇ ਮਨ ਦੇ ਕਦੇ ਪੈਰ ਦੇਖੇ? ਸੌਖੀ ਗੱਲ ਸਮਝ ਆ ਜਾਣੀ ਹੈ। ਮਨ ਪੈਰਾਂ ਤੋਂ ਬਗੈਰ ਚੱਲਦਾ। ਇਹ ਹੁਣ ਇੱਥੇ ਬੈਠਾ ਇੱਕ ਸਕਿੰਟ ਵਿੱਚ ਕੈਨੇਡਾ ਪਹੁੰਚ ਗਿਆ, ਇੱਕ ਸਕਿੰਟ ਵਿੱਚ ਦੁਬਈ ਪਹੁੰਚ ਗਿਆ, ਇੱਕ ਸਕਿੰਟ ਵਿੱਚ ਇੰਗਲੈਂਡ ਪਹੁੰਚ ਗਿਆ, ਇੱਕ ਸਕਿੰਟ ਵਿੱਚ ਬਗੈਰ ਪੈਰਾਂ ਤੋਂ ਚੱਲਦਾ। ਖਿਆਲ ਰੱਖਣਾ ਜਰਾ। ਅੱਖਾਂ ਤੋਂ ਬਗੈਰ ਮਨ ਦੇਖਦਾ। ਗਜਬ ਹੈ ਅਕਾਲ ਪੁਰਖ ਦੀ ਇਹ ਦੁਨੀਆ। ਅੱਖਾਂ ਤੋਂ ਬਗੈਰ ਮਨ ਦੇਖਦਾ, ਪਰ ਦੇਖ ਤਾਂ ਸਹੀ ਇਹ ਹੈ ਕਿਹੋ ਜਿਹਾ। ਔਰ ਕੰਨਾਂ ਤੋਂ ਬਗੈਰ ਸੁਣਦਾ ਏ ਮਨ, ਤੇ ਜੀਭ ਤੋਂ ਬਗੈਰ ਬੋਲਦਾ। ਤੁਸੀਂ ਦੇਖਿਆ ਨਹੀਂ, ਇਹ ਆਪਣੇ ਆਪ ਹੀ ਅੰਦਰ ਗੱਲਾਂ ਕਰਦਾ ਰਹਿੰਦਾ। ਆਖੋ ਸਤਨਾਮ
ਵਾਹਿਗੁਰੂ।
ਬਾਣੀ ਨੂੰ ਸਮਝਣਾ ਹੋਏਗਾ। ਇਹ ਜਿੱਥੇ ਆਪ ਜੀ ਬੈਠੇ ਹੋ ਨਾ, ਇਹਨੂੰ ਸਾਧ ਸੰਗਤ ਕਹਿੰਦੇ ਨੇ, ਸਤ ਸੰਗਤ ਕਹਿੰਦੇ ਨੇ। ਇਹ ਕੋਈ ਤਮਾਸ਼ਾ ਨਹੀਂ। ਤੁਸੀਂ ਤਮਾਸ਼ੇ ਵਿੱਚ ਆਪਣੇ ਆਪ ਖੜੇ ਵੀ ਹੋ ਸਕਦੇ ਹੋ, ਬੈਠ ਵੀ ਸਕਦੇ ਹੋ, ਤੁਰ ਵੀ ਸਕਦੇ ਹੋ, ਲੇਟ ਵੀ ਸਕਦੇ ਹੋ, ਪਰ ਜਿੱਥੇ ਅਸੀਂ ਬੈਠੇ ਹਾਂ ਉੱਥੇ ਪਾਤਸ਼ਾਹ ਕਹਿੰਦੇ ਸਾਵਧਾਨੀ ਵਰਤਣੀ ਪਏਗੀ। ਸਾਵਧਾਨ ਇਕਾਗਰ ਚੀਤ।
ਇਕਾਗਰ ਚਿੱਤ ਹੋ ਕੇ ਬੈਠ, ਤੇਰਾ ਕੋਈ ਮਨੋਰਥ ਹੈ, ਤੇਰੇ ਸੰਸਾਰ ਵਿੱਚ ਆਉਣ ਦਾ ਕੋਈ ਕਾਰਨ ਹੈ। ਪਰ ਇਸ ਮਨੋਰਥ ਨੂੰ ਕਦੇ ਇਸ ਨੇ ਸਮਝਿਆ ਹੀ ਨਹੀਂ ਵੀ ਉਹ ਮਨੋਰਥ ਕੀ ਆ। ਮਨੋਰਥ ਕੀ ਸੀ? ਇਹ ਤੇ ਰੱਬ ਬਣਨ ਆਇਆ ਹੋਇਆ, ਇਹ ਤੇ ਯੱਬ ਪਾ ਬੈਠਾ, ਇਹ ਤਾਂ ਜੀਵਨ ਪਸ਼ੂਆਂ ਵਰਗਾ ਇਸ ਦਾ ਹੋ ਗਿਆ। ਕਿੰਨੇ ਧਰਮ ਅਸਥਾਨ ਨੇ, ਗੁਰਦੁਆਰਾ ਸਾਹਿਬ ਦੇਖ ਲਓ, ਮੰਦਰ ਦੇਖ ਲਓ, ਮਸਜਿਦ ਦੇਖ ਲਓ, ਸ਼ਿਵ ਦਵਾਲਾ ਦੇਖ ਲਓ, ਮਸੀਤ ਦੇਖ ਲਈ। ਅੰਮ੍ਰਿਤ ਵੇਲੇ ਉੱਥੋਂ ਸਪੀਕਰ ਵੱਜਦੇ ਨੇ ਤੇ ਗੁਰਮੁਖ ਪਿਆਰੇ ਆਵਾਜ਼ ਦਿੰਦੇ ਨੇ, ਭਾਈ ਉੱਠ ਜਾਓ, ਉੱਠ ਕੇ ਪਰਮੇਸ਼ਰ ਦੀ ਬੰਦਗੀ ਕਰੋ, ਅਕਾਲ ਪੁਰਖ ਨਾਲ ਜੁੜ ਜਾਓ, ਨਾਮ ਜਪੋ। ਤੁਸੀਂ ਨਹੀਂ ਕਹਿ ਸਕਦੇ ਵੀ ਸਾਨੂੰ ਕਿਸੇ ਨੇ ਨਹੀਂ ਦੱਸਿਆ ਨਾਮ ਨਹੀਂ ਜਪਣਾ। ਕਿਤੇ ਭੁਲੇਖੇ 'ਚ ਨਾ ਰਹਿਣਾ। ਪਰਮੇਸ਼ਰ ਮਨੁੱਖ ਦੇ ਦੁਆਰਾ ਆਪਣੀ ਡਿਊਟੀ ਪੂਰੀ ਕਰਾਉਂਦੇ ਨੇ, ਉਹਦੇ ਪਿਆਰਿਆਂ ਤੋਂ ਆਵਾਜ਼ਾਂ ਦਿੰਦੇ ਨੇ। ਇਹ ਸੁੱਤਾ ਜਾਗਦਾ ਨਹੀਂ। ਕਬੀਰ ਸਾਹਿਬ ਕਹਿੰਦੇ, ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੋ ਮੁਰਾਰ। ਸੁੱਤਾ ਕੀ ਕਰਦਾ? ਘਰਾੜੇ ਮਾਰਦਾ।
ਨਵਾਂ ਫੇਨਾ ਪਾਵਰ।